ਅੱਜ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੋ, ਹਲਕਾ ਨਕੋਦਰ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਉਹਨਾਂ ਦੇ ਘਰ BIR PIND ਸ਼ੋਕ ਦਾ ਮਾਹੌਲ ਬਣ ਗਿਆ, ਜਦੋਂ ਉਹਨਾਂ ਦੇ ਪਤੀ ਸਰਦਾਰ ਸ਼ਰਨਜੀਤ ਸਿੰਘ ਉਹਨਾਂ ਨੂੰ ਸਵੇਰੇ ਸਵੇਰੇ ਤਕਰੀਬਨ 9 ਵਜੇ ਹਾਰਟ ਅਟੈਕ ਆ ਗਿਆ। ਉਹਨਾਂ ਨੂੰ ਹਸਪਤਾਲ ਵੀ ਲਿਜਾਇਆ ਗਿਆ, ਲੇਕਿਨ ਰਸਤੇ ਵਿੱਚ ਹੀ ਉਹਨਾਂ ਨੇ ਦਮ ਤੋੜ ਦਿੱਤੇ। ਇਸ ਸ਼ੋਕ ਦੀ ਘੜੀ ਵਿੱਚ ਉਹਨਾਂ ਦੇ ਪਿੰਡ ਸ਼ਾਮੀ ਤਕਰੀਬਨ 5 ਵਜੇ ਸੰਸਕਾਰ ਕੀਤਾ ਗਿਆ। ਕਿ ਤੁਸੀਂ ਜਾਣਦੇ ਹੋ, 31 ਮਈ 2024 ਨੂੰ ਉਹਨਾਂ ਦੇ ਪਿੰਡ BIR PIND ਵਿਖੇ ਸੰਸਕਾਰ ਜੋ ਕਿ ਕੀਤਾ ਗਿਆ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਇਸ ਵਿੱਚ ਤਕਰੀਬਨ AAM AADMI PARTY ਦੇ ਤਾਂ ਸਾਰੇ ਵਰਕਰ, ਸਾਰੇ ਆਗੂ, ਨੇਤਾ ਸਾਰੇ ਮੌਜੂਦ ਸਨ, ਲੇਕਿਨ ਉਹਨਾਂ ਦੇ ਨਾਲ ਹੋਰ ਵੀ ਪਾਰਟੀਆਂ ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਈਆਂ। ਤੁਸੀਂ ਇਹ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ ਸਾਡੇ ਚੈਨਲ VISHAV BHARAT TV ਰਾਹੀਂ।
ਮਾੜਾ ਜਿਹਾ ਪਿੱਛੇ ਦੇਖਿਓ।
ਕੀ ਢਾਈ ਖਾਲਸੇ ਫਤਿਹ ਬੋਲ ਬਾਲੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹਾ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦਾ ਇਸ਼ਨਾਨ, ਚੌਂਕੀਆਂ ਝੰਡੇ ਬੰਗੇ, ਜੁਗੋ ਜੁਗ ਅਟਲ ਭਰੋਸਾ। ਜੈਕਾਰਾ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਮੰਗਾ ਤੁਸੀਂ ਮਨ ਸਦਾ ਰੱਖਾ ਵਾਹਿਗੁਰੂ। ਤੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਪਿਤਾ ਜੀ ਕੇ ਨਿਸ਼ਾਨਾ ਸਿਰ ਵਾਲੇ ਨੂੰ ਕੋਸ਼ਿਸ਼ ਕਰਨਾ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਬੋਲੇ ਸੋਹਣੇ ਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਘੁੰਮ ਜਾ, ਘੁੰਮ ਜਾ, ਘੁੰਮ ਜਾ। ਅਮਨ, ਘੁੰਮੀ ਜਾ ਤੂੰ, ਤੁਰੀ ਜਾ ਬਸ। ਆਈ ਜਾ, ਆਈ ਜਾ। ਆਜੋ, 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 ਖੋਲੋ ਪਰਾਂ।
ਮੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਮਾੜਾ ਇੱਧਰ
ਹਵਾ
ਮਾੜੇ ਕੋਲ ਜਾਓ।
ਨਾਨਕਾ ਸੱਚੇ ਉਠੀ ਜਾਏ ਮਹਾਵਾਕਾਂ ਅਨੁਸਾਰ ਆਪ ਦੇ ਸਿੰਘ ਗੁਰੂ ਦਾ ਲੈ ਕੇ ਕੇ ਧੰਨਵਾਦੀ ਰੂਹ ਨੇ ਯਾਤਰਾ ਕਰਦੇ ਹੋਏ ਸਤਿਗੁਰੂ ਜੀ ਆਵੇ ਚਰਨਾਂ 'ਚ ਜਾਪ ਰਾਜਾ ਰਾਤ ਕੀ ਤੋਂ ਭਾਵ ਪਰੰਤ ਕੀਰਤਨ ਥੋੜੇ ਦੀ ਅਰਦਾਸ ਸਰਬੱਤ ਦਾ ਘਾਟਾ ਭੁੱਲ ਚੁੱਕ ਮਾਫ ਕਰਨਾ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸਹੀ ਪਿਆਰੇ ਮੇਲੋ ਜਿਹੜਾ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਬੋਲੇ ਸੋਹਣੇ ਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਮੂਹ ਸਾਧ ਸੰਗਤ ਜੀਓ, ਸਾਡੇ ਮਾਨਯੋਗ ਤੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਸ਼ਰਨਜੀਤ ਸਿੰਘ ਜੀ ਮਾਨ ਜਿਨੀ ਵੀ ਸਵਾਸਾਂ ਦੀ ਪੂੰਜੀ ਲੈ ਕੇ ਇਸ ਸੰਸਾਰ ਤੇ ਆਏ ਸਨ, ਉਹ ਆਪਣੀ ਜੀਵਨ ਯਾਤਰਾ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜਿਆ ਹਨ।
ਭਾਜੀ ਪਰਾਂ ਹੋ ਜੀ ਇਧਰੋਂ।
ਜਿੰਨੀਆਂ ਵੀ ਸੰਗਤਾਂ ਇਸ ਸੋਗਮਈ ਸਮਾਗਮ ਵਿੱਚ ਪਹੁੰਚੇ ਹੋ, ਸਭਨਾਂ ਨੂੰ ਮਾਨ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਤੇ ਸਰਦਾਰ ਸ਼ਰਨਜੀਤ ਸਿੰਘ ਜੀ ਦੇ ਨਵੈਤਾ ਉਹਨਾਂ ਦਾ ਭੋਗ 9 ਜੂਨ ਦਿਨ ਐਤਵਾਰ ਨੂੰ ਉਹਨਾਂ ਦੇ ਗ੍ਰਹਿ ਵਿਖੇ ਭੋਗ ਪਾਏ ਜਾਣੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਗ੍ਰਹਿ ਵਿਖੇ 9 ਜੂਨ ਦਿਨ ਐਤਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਹੁਣ ਅਲਾਣੀਆਂ ਸਾਹਿਬ ਦਾ ਪਾਠ ਗੁਰੂ ਘਰ ਗੁਰਦੁਆਰਾ ਸਾਹਿਬ ਵਿਖੇ ਹੋਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਬੇਨਤੀ ਨੂੰ ਕਰੋ ਪ੍ਰਵਾਨ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਮਾੜਾ ਰਾਹ।
ਵਿਚਾਰਵਾ ਦੁਖ ਸੁਖ ਦੀਆ ਜਿਹਾ ਕੀਆ ਸੋ ਨਿਵਹਿ ਜੀ ਨ ਲਾਇ। ਜਿਹ ਕਰਮ ਕਰਾਏ ਤਿਨ ਕਾ ਦੂਜੀ ਕਾਰ ਨ ਭਾਲੈ। ਆਪ ਦਲਾਲ ਧੰਦੇ ਬਾਜੀ ਕਰਮ ਤੁਮ ਛਡਾਵਨ ਹਾਰੋ। ਅੱਜ ਕਲ ਕਰਮ ਅਕਾਲ ਵਿਆਪੈ ਦੂਜੇ ਪਾਏ ਵਿਕਾਰੋ।
ਵੀਰ ਜੀ ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ।
ਜਮ ਮਾਰਗ ਪੰਥ ਨ ਸੁਝਈ ਉਜੜ ਅੰਧ ਗਵਾਰੋ। ਨਾ ਜਲ ਦੇ ਕੋ ਲਾਈਆ ਨਾ ਭੋਜਨ ਪ੍ਰਕਾਰੋ। ਭੋਜਨ ਪਾਉ ਨਾ ਠੰਡਾ ਪਾਣੀ ਨਾ ਕਾਪੜ ਸੀਗਾਰੋ। ਗਲ ਸੰਗ ਸਿਰ ਮਾਰੇ ਨਾ ਦਿਸੇ ਕਰ ਪਾਰੋ। ਇਬ ਕੇ ਰਾਹੀ ਜੰਮਣ ਨਾਹੀ ਪਛਤਾਣਾ ਸਿਰ ਪਾਰੋ। ਬਿਨ ਸਾਜੇ ਕੋ ਬੇਲੀ ਨਾਹੀ ਸਾਚਾ ਏ ਵਿਚਾਰੋ। ਬਾਬਾ ਰੋਵੈ ਰਵੇ ਸੋ ਜਾਣੀਐ ਮਿਲ ਹਾਰੇ ਵਾ। ਤੰਦਾ ਰੋਵੈ ਮੈਂ ਹੋਵੈ ਸੁਤੰਤਰ ਸੰਸਾਰੋ। ਜਿਉ ਬਾਜੀਗਰ ਭਰਮੇ ਭੂਲੇ ਝੂਠ ਮੁਠੀ ਹੰਕਾਰੋ। ਆਪੇ ਮਾਲਿਕ ਪਾਵਨ ਹਾਰਾ ਆਪੇ ਕਰਨ ਕਮਾਈ। ਨਾ ਦੇ ਪੂਰੇ ਰਾਖੈ ਨਾਨਕ ਸਹਿ ਸੁਭਾਈ। ਵਡਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉੱਠ ਚੱਲਣਾ, ਇਹ ਜਗ ਝੂਠ ਸੱਚਾ ਰੂਪ ਸਗਲੇ ਸੇਵੀਐ, ਸੱਚ ਬਿਨਾ ਦੂਜਾ ਰੋਵਾ। ਕੂੜ ਲਗ ਖਾਈ ਨ ਪਾਸੀ, ਅੱਗੇ ਨਹੀਂ ਰਠਾਉ। ਅੰਤਰ ਆਉ ਨਾ ਸੋ ਕਹੀਐ, ਜਿਨ ਸੁਣੀ ਕਰ ਗਉ। ਜੰਮਣ ਮਰਨ ਵੱਡਾ ਵਿਛੋੜਾ, ਬਿਨਸੇ ਜਗ ਸਮਾਈ। ਨਾ ਧੰਦੇ ਮਾਇਆ ਜੰਤ, ਮਾਇਆ ਕਾਲ ਖੜਾ ਹੋਆ। ਦੇ ਅਸੀਸਾਂ ਹੈ ਬਾਬਾ ਸੰਦਾ ਮੇਲ ਨਾ ਜੋਗੀ ਪ੍ਰੀਤਮ ਦੀਆਂ ਦੇ ਅਸੀਸਾਂ। ਅਸੀਸਾਂ ਦੇ ਗੁਰ ਭਗਤ ਕਰੇ ਹੋ। ਸਭ ਸਮਾਣਾ ਸਤਿਗੁਰੂ ਸਾਚੇ ਵਿਸੈ। ਸਾਜਨ ਸਹਿ ਸੰਜੋਗੀ ਗੁਰਮੁਖ ਪੂਰਲੇ ਪਾਸੈ। ਬਾਬਾ ਨਾਂਗੜਾ ਆਇਆ ਜਗ ਮੈਂ, ਦੁਖ ਸੁਖ ਲੇਖ ਲਿਖਾਇਆ। ਲਿਖੜਾ ਸਾਬਾ ਦਾ ਟਲੈ, ਜਿਹੜਾ ਪੁਰਖ ਕਮਾਇਆ। ਕੈਸਾ ਲਿਖਿਆ ਅੰਮ੍ਰਿਤ ਲਿਖਿਆ, ਜਿਤ ਲਾਇਆ ਤਿਤ ਲਾਗਾ। ਕੰਮ ਆਈ ਕੰਮ ਪਾਏ, ਬਹੁ ਸੰਤੀ ਗਲ ਧਾਗਾ। ਹੋਸ਼ੀ ਮਤ ਪਿਆ ਮਨ ਹੋਸ਼ਾ, ਗੁਰ ਸਾ ਮੱਖੀ ਖਾਇਆ। ਨਾ ਮਰਦਾ ਦਾਰਾ ਕਰ ਪੀਤਰ ਤਾਕੋ ਪੰਜ ਚਲਾਇਆ। ਬਾਬਾ ਰੋ ਜੇ ਕਿਸੈ ਰੋਗੜਾ, ਜਾਨੀੜਾ ਬੰਦ ਉਠਾਇਆ। ਲਿਖੜਾ ਲੇਖ ਨਾ ਭੇਟੀਐ, ਲਾਲ ਗੁਰੂ ਕਰੜਾ ਆਇਆ। ਅਕਾੜਾ ਆਇਆ ਲਾਲ ਪਾਇਆ, ਰੁਕਣੇ ਰੋਵਣ ਹਾਰੇ। ਪੁੱਤ ਪਾਈ ਪਾਤੀ ਕੀ ਰੋ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਈਆਂ, ਸ਼ਬਦ ਗਾਵ ਆਇਆ। ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਮ ਮਨ ਮੇਰੇ ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰਦਾ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਭ ਕਰੋ ਪਿਆਰ। ਸਾਚਾ ਨਾਮ ਮੇਰਾ ਆਧਾਰ। ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਭਗਤ ਸਤਿਗੁਰ ਮਿਲਿਆ।